ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number one Rosai, ਤੇ ਅੱਜ ਆਪਾਂ ਬਣਾਵਾਂਗੇ ਕੱਚੇ ਕੇਲਿਆਂ ਦੀ ਸੁੱਕੀ ਸਬਜ਼ੀ, ਜਿਹੜੀ ਕਿ ਬਹੁਤ ਹੀ ਜ਼ਿਆਦਾ ਚਟਪਟੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ, ਤੇ ਬਿਲਕੁਲ ਸਿੰਪਲ ਤੇ ਦੇਸੀ ਤਰੀਕੇ ਨਾਲ ਤੇ ਰੈਸਟੋਰੈਂਟ ਸਟਾਈਲ ਜਿਹੜੀ ਆਪਾਂ ਸਬਜ਼ੀ ਬਣਾਵਾਂਗੇ। ਤੇ ਚਲੋ ਆਪਾਂ ਬਣਾਉਣੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਕੱਚੇ ਕੇਲੇ ਲੈ ਲੈਣੇਗੇ ਮਸਾਲੇ ਵਾਸਤੇ, ਨਾਲ ਲਾਲ ਟਮਾਟਰ ਚਾਰ ਪੰਜ, ਚਾਰ ਪੰਜ ਆਪਾਂ ਨੇ ਪਿਆਜ਼, ਥੋੜ੍ਹਾ ਜਿਹਾ ਲਸਣ ਅਤੇ ਅਦਰਕ ਅਤੇ ਹਰੀ ਮਿਰਚ। ਅਤੇ ਸਭ ਤੋਂ ਪਹਿਲਾਂ ਆਪਾਂ ਜਿਹੜੇ ਕੇਲੇ ਹੈਗੇ ਇਹਨਾਂ ਨੂੰ ਛਿੱਲ ਲਵਾਂਗੇ। ਇਸ ਤਰ੍ਹਾਂ ਇਹਨਾਂ ਦਾ ਛਿਲਕਾ ਉਤਾਰ ਕੇ ਇਹਨਾਂ ਨੂੰ ਡਾਇਰੈਕਟ ਹੀ ਆਪਾਂ ਪਾਣੀ ਦੇ ਵਿੱਚ ਪਾਈ ਜਾਵਾਂਗੇ ਤਾਂ ਕਿ ਕੇਲੇ ਜਿਹੜੇ ਕਾਲੇ ਨਾ ਹੋਣ। ਅਤੇ ਇਸ ਤਰ੍ਹਾਂ ਛਿੱਲ ਛਿੱਲ ਕੇ ਆਪਾਂ ਪਾਣੀ ਦੇ ਵਿੱਚ ਰੱਖੀ ਚੱਲਾਂਗੇ ਇਹਨੂੰ, ਅਤੇ ਸਾਰੇ ਕੇਲਿਆਂ ਨੂੰ ਆਪਾਂ ਇਸ ਤਰ੍ਹਾਂ ਹੀ ਛਿੱਲ ਲਵਾਂਗੇ, ਛਿੱਲ ਕੇ ਪਾਣੀ 'ਚ ਪਾ ਦੇਵਾਂਗੇ। ਅਤੇ ਉਸ ਤੋਂ ਪਹਿਲਾਂ ਆਪਾਂ ਕਟਿੰਗ ਕਰਾਂ ਕਰਨ ਤੋਂ ਪਹਿਲਾਂ ਕੇਲਿਆਂ ਦੀ ਅਤੇ ਆਪਾਂ ਇੱਕ ਮਸਾਲਾ ਹੈਗਾ ਜਿਹੜਾ ਉਹ ਬਣਾ ਕੇ ਤਿਆਰ ਕਰ ਲਈਏ, ਅਤੇ ਉਸ ਤੋਂ ਬਾਅਦ ਜਿਹੜੇ ਆਪਾਂ ਕੇਲੇ ਹੈਗੇ ਕਟਿੰਗ ਕਰ ਲਵਾਂਗੇ। ਅਤੇ ਇੱਧਰ ਆਪਾਂ ਪੰਜ ਛੇ ਜਿਹੜੀਆਂ ਹਰੀਆਂ ਮਿਰਚਾਂ ਲੈਤੀਆਂ, ਇਹਨਾਂ ਨੂੰ ਮੋਟਾ ਮੋਟਾ ਕੱਟ ਲਿਆ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਜਿਹੜੇ ਪਿਆਜ਼ ਹੈ, ਪਿਆਜ਼ਾਂ ਨੂੰ ਵੀ ਮੋਟਾ ਮੋਟਾ ਕੱਟ ਲਵਾਂਗੇ, ਅਤੇ ਨਾਲ ਹੀ ਟਮਾਟਰ ਅਤੇ ਅਦਰਕ, ਲਸਣ, ਸਾਰੀਆਂ ਚੀਜ਼ਾਂ ਨੂੰ ਕਟਿੰਗ ਕਰਕੇ ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪੀਸ ਲਵਾਂਗੇ। ਅਤੇ ਜਦ ਤੱਕ ਆਪਣਾ ਮਸਾਲਾ ਤਿਆਰ ਹੋ ਜਾਊਗਾ, ਅਤੇ ਉਸ ਤੋਂ ਬਾਅਦ ਆਪਾਂ ਜਿਹੜੇ ਕੇਲੇ ਹੈਗੇ ਨਾਲ ਹੀ ਕਟਿੰਗ ਕਰ ਲਵਾਂਗੇ ਫਿਰ। ਅਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਅਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਬਿਲਕੁਲ ਸਿੰਪਲ ਅਤੇ ਦੇਸੀ ਤਰੀਕੇ ਨਾਲ ਜਿਹੜੀ ਵੀ ਰੈਸਪੀ ਬਣਾ ਕੇ ਤਿਆਰ ਕਰਦੇ ਹਾਂ, ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਅਤੇ ਲਜ਼ੀਜ਼ ਬਣ ਕੇ ਤਿਆਰ ਹੁੰਦੀ ਹੈਗੀ, ਅਤੇ ਬਹੁਤ ਹੀ ਘੱਟ ਮਿਹਨਤ ਨਾਲ ਬਣਾਉਂਦੇ ਹਾਂ ਆਪਾਂ। ਅਤੇ ਜਿਹੜਾ ਟੇਸਟ ਹੈ ਇਹਦਾ, ਜਿਵੇਂ ਆਪਾਂ ਰੈਸਟੋਰੈਂਟਾਂ ਦੇ ਵਿੱਚ ਖਾ ਕੇ ਆਉਂਦੇ ਹਾਂ ਸਬਜ਼ੀ, ਤਾਂ ਉਦੋਂ ਵੀ ਜ਼ਿਆਦਾ ਵਧੀਆ ਮਤਲਬ ਕਿ ਜਿਹੜਾ ਇਹਦਾ ਬਣ ਕੇ ਤਿਆਰ ਹੁੰਦਾ ਹੈਗਾ। ਆਪਾਂ ਕੋਈ ਕੋਈ ਵੀ ਇਹਦੇ ਵਿੱਚ ਕੋਈ ਕੈਮੀਕਲ ਵਾਲੀ ਚੀਜ਼ ਨਹੀਂ ਪਾਉਂਦੇ ਹੈਗੇ, ਬਿਲਕੁਲ ਸਿੰਪਲ ਅਤੇ ਦੇਸੀ ਤਰੀਕੇ ਨਾਲ, ਪਿੰਡਾਂ ਵਾਲੇ ਤਰੀਕੇ ਨਾਲ ਜਿਹੜਾ ਆਪਾਂ ਇਹ ਖਾਣਾ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਅਤੇ ਬਹੁਤ ਹੀ ਜ਼ਿਆਦਾ ਟੇਸਟੀ ਲਜ਼ੀਜ਼ ਬਣ ਕੇ ਤਿਆਰ ਹੋਊਗੀ। ਬਿਲਕੁਲ ਸੁੱਕੀ ਸਬਜ਼ੀ ਬਣਾਵਾਂਗੇ। ਜੇ ਤੁਸੀਂ ਰਸੇ ਵਾਲੀ ਬਣਾਉਣੀ ਹੈਗੀ, ਤਰੀ ਵਾਲੀ, ਤਾਂ ਉਹ ਵੀ ਬਣਾ ਸਕਦੇ ਹੋ। ਜਿਹੜਾ ਮਸਾਲਾ ਆਪਾਂ ਸਾਰਾ ਕੱਟ ਲਿਆ ਗਾ ਅਤੇ ਇਹਨੂੰ ਪੀਸ ਲਵਾਂਗੇ। ਅਤੇ ਇੱਧਰ ਆਪਾਂ ਜਿਹੜੇ ਕੇਲੇ ਹੈਗੇ ਇਹਨਾਂ ਨੂੰ ਵੀ ਇਸ ਤਰ੍ਹਾਂ ਫਾੜੀਆਂ ਦੇ ਵਿੱਚ ਬਰੀਕ ਬਰੀਕ ਕਟਿੰਗ ਕਰ ਲਵਾਂਗੇ। ਕੇਲੇ ਨੂੰ ਤੁਸੀਂ ਲੰਬਾਈ ਦੇ ਵਿੱਚ ਵੀ ਜਿਵੇਂ ਸੈਂਟਰ ਦੇ ਵਿੱਚੋਂ ਦੋ ਪੀਸ ਕਰਕੇ ਅਤੇ ਉਸ ਤੋਂ ਬਾਅਦ ਇਹਨੂੰ ਪਤਲਾ ਪਤਲਾ ਵੀ ਕੱਟ ਸਕਦੇ ਹੋ, ਲੰਬਾਈ ਦੇ ਵਿੱਚ ਵੀ ਕੱਟ ਸਕਦੇ ਹੋਗੇ। ਜਿਵੇਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਸ ਤਰੀਕੇ ਨਾਲ ਹੀ ਮਤਲਬ ਕਿ ਇਹਨੂੰ ਕਟਿੰਗ ਕਰ ਸਕਦੇ ਹੋ। ਜਿਵੇਂ ਦੋ ਪਾਰਟ ਕਰ ਲਏ ਕੇਲੇ ਦੇ, ਉਸ ਤੋਂ ਬਾਅਦ ਇਹਨੂੰ ਤੁਸੀਂ ਤਿੰਨ ਪੀਸਾਂ ਦੇ ਵਿੱਚ ਕਟਿੰਗ ਕਰ ਸਕਦੇ ਹੋਗੇ ਲੰਬਾਈ ਦੇ ਵਿੱਚ, ਤਾਂ ਉਸ ਤਰ੍ਹਾਂ ਵੀ ਤੁਸੀਂ ਕਟਿੰਗ ਕਰ ਸਕਦੇ ਹੋ। ਨਹੀਂ ਤਾਂ ਇਸ ਤਰ੍ਹਾਂ ਛੋਟੀਆਂ ਛੋਟੀਆਂ ਫਾੜੀਆਂ ਦੇ ਵਿੱਚ ਵੀ ਤੁਸੀਂ ਗੋਲ ਗੋਲ ਕਟਿੰਗ ਕਰਕੇ ਅਤੇ ਜਿਹੜੀ ਸਬਜ਼ੀ ਆਪਣੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰ ਤੁਸੀਂ ਜਿਹੜੀ ਵੀ ਸਬਜ਼ੀ ਤੁਸੀਂ ਆਪਣੇ ਤਰੀਕੇ ਨਾਲ ਬਣਾਉਂਦੇ ਆ, ਅਤੇ ਮੇਰੇ ਇੱਕ ਵਾਰ ਇਸ ਤਰੀਕੇ ਨਾਲ ਤੁਸੀਂ ਸਬਜ਼ੀ ਬਣਾ ਕੇ ਦੇਖਣਾ, ਬਹੁਤ ਹੀ ਜ਼ਿਆਦਾ ਟੇਸਟੀ ਬਣੂਗੀ। ਅਤੇ ਇੱਕ ਵਾਰੀ ਜੇ ਬਣਾ ਲਈ ਤਾਂ ਤੁਸੀਂ ਇਸ ਤਰ੍ਹਾਂ ਹੀ ਮਤਲਬ ਕਿ ਬਣਾਉਣਾ ਚਾਹੋਗੇ, ਕਿਉਂਕਿ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਬਹੁਤ ਹੀ ਚਟਪਟੀ ਮਸਾਲੇਦਾਰ ਸਬਜ਼ੀ ਜਿਹੜੀ ਇਹ ਬਣ ਕੇ ਤਿਆਰ ਹੋ ਜਾਂਦੀ ਹੈਗੀ ਅਤੇ ਕੋਈ ਜ਼ਿਆਦਾ ਮਿਹਨਤ ਨਹੀਂ ਹੈਗੀ ਕਿ ਇਹਦੇ ਵਿੱਚ, ਬਿਲਕੁਲ ਸਿੰਪਲੀ ਤਰੀਕੇ ਨਾਲ ਆਪਾਂ ਬਣਾਵਾਂਗੇ। ਅਤੇ ਇਹ ਜਿਹੜੇ ਕੇਲੇ ਆਪਾਂ ਇਸ ਤਰ੍ਹਾਂ ਸਾਰੇ ਬਰੀਕ ਬਰੀਕ ਫਾੜੀਆਂ ਦੇ ਵਿੱਚ ਕਟਿੰਗ ਕਰ ਲਵਾਂਗੇ। ਅਤੇ ਉਸ ਤੋਂ ਬਾਅਦ ਲੈ ਲਿਆ ਇੱਕ ਆਪਾਂ ਫਰਾਈ ਪੈਨ। ਫਰਾਈ ਪੈਨ ਦੇ ਵਿੱਚ ਪਾ ਲਿਆ ਆਪਾਂ ਇੱਕ ਕੜਛੀ ਸਰ੍ਹੋਂ ਦਾ ਤੇਲ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਆਪਾਂ ਜਿਹੜੇ ਕੇਲੇ ਇਹਦੇ ਵਿੱਚ ਐਡ ਕਰ ਦੇਵਾਂਗੇ ਅਤੇ ਕੇਲਿਆਂ ਨੂੰ ਆਪਾਂ ਪੰਜ ਛੇ ਮਿੰਟ ਵਧੀਆ ਤੇਲ ਦੇ ਵਿੱਚ ਭੁੰਨ ਲਵਾਂਗੇ। ਹਲਕੇ ਜਿਹੇ ਹੱਥ ਨਾਲ ਹੀ ਆਪਾਂ ਜਿਹੜੇ ਕੇਲਿਆਂ ਨੂੰ ਹਿਲਾਉਂਦੇ ਚਲਾਉਂਦੇ ਰਹਿਣਾ ਹੈਗਾ। ਪੰਜ ਛੇ ਮਿੰਟਾਂ ਬਾਅਦ ਜਿਹੜਾ ਕੋਈ ਮਾੜਾ ਮੋਟਾ ਇਹਨਾਂ ਦੇ ਵਿੱਚ ਸਟਾਰਚ ਹੈਗਾ, ਉਹ ਨਿਕਲ ਜਾਂਦਾ ਭੁੰਨਣ ਤੋਂ ਬਾਅਦ, ਅਤੇ ਜੇ ਜਿਹੜਾ ਇਹਦਾ ਟੇਸਟ ਹੈਗਾ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਹੈਗਾ। ਤੁਸੀਂ ਜੇ ਇਸ ਤਰ੍ਹਾਂ ਸਬਜ਼ੀ ਬਣਾਓਗੇ ਤਾਂ ਤੁਸੀਂ ਜਿਵੇਂ ਪਨੀਰ ਦੀ ਸਬਜ਼ੀ ਬਣਾ ਲੈਂਦੇ ਆਪਾਂ, ਤਾਂ ਉਹਦੇ ਨਾਲੋਂ ਵੀ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਊਗੀ। ਤੁਸੀਂ ਪਨੀਰ ਦੀ ਜਗ੍ਹਾ 'ਤੇ ਕੇਲੇ ਦੀ ਸਬਜ਼ੀ ਖਾਣਾ ਪਸੰਦ ਕਰੋਗੇ, ਇੰਨਾ ਜ਼ਿਆਦਾ ਇਹ ਚਟਪਟੀ ਅਤੇ ਕਰਾਰੀ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਇਹਨੂੰ ਆਪਾਂ ਹਿਲਾਉਂਦੇ ਚਲਾਉਂਦੇ ਪੰਜ ਚਾਰ ਮਿੰਟ ਚੰਗੀ ਤਰ੍ਹਾਂ ਭੁੰਨ ਲਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਥਾਲੀ ਦੇ ਵਿੱਚ ਕੱਢ ਲਵਾਂਗੇ। ਅਤੇ ਜ਼ਿਆਦਾ ਵੀ ਨਹੀਂ ਮਤਲਬ ਕਿ ਨਰਮ ਕਰਨੇ ਹੈਗੇ ਕਿ ਇੱਥੇ ਇਹ ਘੁਲਣ ਲੱਗ ਜਾਣ, ਅਤੇ ਬਸ ਥੋੜ੍ਹਾ ਜਿਹਾ ਦੇਖ ਕੇ ਚੈੱਕ ਕਰ ਲੈਣਾ ਵੀ ਹਲਕੇ ਜਿਹੇ ਮਤਲਬ ਕਿ ਇਹ ਕੱਚੇ ਨੇਗੇ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋਗੇ ਇਹ ਆਪਣੇ ਕੇਲੇ ਜਿਹੜੇ ਭੁੱਜ ਗਏ ਨੇਗੇ ਅਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਇੱਕ ਥਾਲੀ ਦੇ ਵਿੱਚ। ਅਤੇ ਉਹੀ ਆਪਣੇ ਫਰਾਈ ਪੈਨ ਦੇ ਵਿੱਚ ਥੋੜ੍ਹਾ ਜਿਹਾ ਤੇਲ ਸੀਗਾ, ਉਹਦੇ ਵਿੱਚ ਹੀ ਆਪਾਂ ਥੋੜ੍ਹਾ ਜਿਹਾ ਜੀਰਾ ਪਾ ਲਿਆ। ਜੀਰਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਐਡ ਕਰਤਾ ਆਪਾਂ ਜਿਹੜਾ ਮਸਾਲਾ ਪੀਸ ਕੇ ਰੱਖਿਆ ਸੀਗਾ ਅਤੇ ਇੱਕ ਦੋ ਮਿੰਟ ਮਸਾਲੇ ਨੂੰ ਆਪਾਂ ਭੁੰਨ ਲਵਾਂਗੇ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਇਸ ਤਰ੍ਹਾਂ ਹੀ ਆਪਾਂ ਜਿਹੜਾ ਮਸਾਲੇ ਐਡ ਕਰਨੇ ਆ ਸੁੱਕੇ, ਉਹ ਐਡ ਕਰ ਦੇਵਾਂਗੇ, ਤਾਂ ਕਿ ਜਿਹੜਾ ਟਮਾਟਰ ਅਤੇ ਪਿਆਜ਼ ਦੇ ਜਿਹੜੇ ਪਾਣੀ ਦੇ ਨਾਲ ਹੀ ਜਿਹੜਾ ਆਪਣਾ ਮਸਾਲਾ ਹੈਗਾ ਭੁੱਜ ਜੂਗਾ ਅਤੇ ਮਸਾਲੇ ਜਿਹੜੇ ਫੁੱਲ ਜਾਣਗੇ, ਵਧੀਆ ਪੱਕ ਜਾਣਗੇ। ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਜਿਹੜਾ ਨੂਣ ਮਿਰਚ ਐਡ ਕਰਤਾ, ਥੋੜ੍ਹੀ ਜਿਹੀ ਹਲਦੀ ਐਡ ਕਰਤੀ, ਅੱਧਾ ਚਮਚ ਧਨੀਆ ਪਾਊਡਰ, ਗਰਮ ਮਸਾਲਾ ਅਤੇ ਇੱਕ ਆਪਾਂ ਪਸੀ ਪੀਸਿਆ ਹੋਇਆ ਮਸਾਲਾ ਤਿਆਰ ਕੀਤਾ ਸੀਗਾ, ਉਹ ਐਡ ਕਰ ਦੇਵਾਂਗੇ ਇਹਦੇ ਵਿੱਚ ਇੱਕ ਚਮਚਾ, ਜਿਹਦੇ ਵਿੱਚ ਸੌਂਫ, ਜੀਰਾ, ਕਾਲੀ ਮਿਰਚ, ਲਾਲ ਮਿਰਚ ਅਤੇ ਇਹ ਚਾਰ ਪੰਜ ਚੀਜ਼ਾਂ ਜਿਹੜੀਆਂ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਆਪਾਂ ਕਰ ਲਵਾਂਗੇ ਮਿਕਸ ਅਤੇ ਇਹਨੂੰ ਆਪਾਂ ਤੇਲ ਰਿਲੀਜ਼ ਹੋਣ ਤੱਕ ਜਿਹੜੇ ਮਸਾਲੇ ਹੈਗੇ ਚੰਗੀ ਤਰ੍ਹਾਂ ਪਕਾ ਲਵਾਂਗੇ।
ਤੁਸੀਂ ਦੇਖ ਸਕਦੇ ਹੋ ਜਿਹੜਾ ਮਸਾਲਾ ਆਪਣਾ ਕਾਫੀ ਵਧੀਆ ਭੁੱਜ ਚੁੱਕਿਆ ਹੈਗਾ ਅਤੇ ਮਸਾਲੇ ਨੇ ਜਿਹੜਾ ਤੇਲ ਹੈ ਰਿਲੀਜ਼ ਕਰਤਾ ਹੈਗਾ, ਕਿਉਂਕਿ ਜ਼ਿਆਦਾ ਤਾਂ ਤੇਲ ਆਪਾਂ ਇਹਦੇ ਵਿੱਚ ਐਡ ਹੀ ਨਹੀਂ ਕੀਤਾ ਸੀਗਾ। ਉਸੇ ਤੇਲ ਦੇ ਵਿੱਚ ਹੀ ਆਪਾਂ ਜਿਹੜਾ ਮਸਾਲੇ ਨੂੰ ਭੁੰਨ ਲਿਆ, ਜਿੰਨਾ ਕੁ ਥੋੜ੍ਹਾ ਜਿਹਾ ਬਚ ਗਿਆ ਸੀਗਾ ਨੋਰਮਲ ਜਿਹਾ। ਅਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਦੇਵਾਂਗੇ ਅਤੇ ਉਸ ਤੋਂ ਬਾਅਦ ਇਹਨੂੰ ਇੱਕ ਉਬਾਲਾ ਦਵਾ ਲਵਾਂਗੇ। ਉਬਾਲਾ ਦਵਾਉਣ ਤੋਂ ਬਾਅਦ ਆਪਾਂ ਜਿਹੜੇ ਕੇਲੇ ਹੈਗੇ ਉਹ ਐਡ ਕਰਾਂਗੇ। ਜੇ ਤੁਸੀਂ ਗਰੇਵੀ ਵਾਲੀ ਸਬਜ਼ੀ ਰੱਖਣੀ ਹੈਗੀ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰ ਸਕਦੇ ਹੋਗੇ ਅਤੇ ਤੁਸੀਂ ਗਰੇਵੀ ਵਾਲੀ ਵੀ ਰੱਖ ਸਕਦੇ ਹੋਗੇ। ਅਤੇ ਪਰ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਐਡ ਕੀਤਾ ਹੈਗਾ, ਜਿਵੇਂ ਕਿ ਦੋ ਤਿੰਨ ਚਮਚੇ, ਤਾਂ ਕਿ ਜਿਹੜੀ ਥੋੜ੍ਹਾ ਜਿਹਾ ਹਲਕਾ ਜਿਹਾ ਮਤਲਬ ਕਿ ਇਹਦੇ ਵਿੱਚ ਰਸਾ ਹੋ ਜਾਏ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜੇ ਕੇਲੇ, ਉਹ ਤਾਂ ਕਿ ਚੰਗੀ ਤਰ੍ਹਾਂ ਜਿਹੜੇ ਮਸਾਲੇ ਹੈਗੇ ਕੇਲਿਆਂ ਦੇ ਅੰਦਰ ਤੀਕਰ ਰਚ ਜਾਣ ਅਤੇ ਜਿਹੜਾ ਇਹਨਾਂ ਦਾ ਮਸਾਲਿਆਂ ਦਾ ਟੇਸਟ ਹੈ ਕੇਲੇ ਦੇ ਵਿੱਚ ਚੰਗੀ ਤਰ੍ਹਾਂ ਆ ਜਾਵੇ। ਅਤੇ ਹੁਣ ਆਪਾਂ ਜਿਹੜਾ ਇੱਕ ਉਬਾਲ ਆਉਣ ਤੋਂ ਬਾਅਦ ਕੇਲੇ ਹੈਗੇ ਜਿਹੜੇ ਐਡ ਕਰਤੇ ਸੀ ਇਹਦੇ ਵਿੱਚ, ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਮਸਾਲਿਆਂ ਦੇ ਨਾਲ ਕੇਲਿਆਂ ਨੂੰ। ਅਤੇ ਆਪਾਂ ਇਹਨਾਂ ਨੂੰ ਸਲੋ ਫਲੇਮ ਦੇ ਉੱਪਰ ਪੰਜ ਛੇ ਮਿੰਟ ਢੱਕ ਕੇ ਪਕਾ ਲਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਚੈੱਕ ਕਰਾਂਗੇ ਜਿਹੜੀ ਸਬਜ਼ੀ ਹੈਗੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਜੂਗੀ। ਅਤੇ ਇਹਨੂੰ ਆਪਾਂ ਮਿਕਸ ਕਰਕੇ ਕੇਰਾਂ ਛੱਡ ਦੇਵਾਂਗੇ। ਪੰਜ ਛੇ ਮਿੰਟ ਬਾਅਦ ਆਪਾਂ ਚੈੱਕ ਕਰਦੇ ਹਾਂ, ਹੁਣ ਸਬਜ਼ੀ ਹੈ ਜਿਹੜੀ ਪਾਣੀ ਹੈਗਾ ਬਿਲਕੁਲ ਸੁੱਕ ਗਿਆ ਹੈਗਾ, ਸਬਜ਼ੀ ਵਿੱਚ ਹਲਕਾ ਜਿਹਾ ਤੇਲ ਰਿਲੀਜ਼ ਹੋ ਗਿਆ ਹੈਗਾ ਅਤੇ ਇਹਨੂੰ ਆਪਾਂ ਚੈੱਕ ਕਰ ਲਵਾਂਗੇ। ਸਬਜ਼ੀ ਬਿਲਕੁਲ ਸੋਫਟ ਬਣ ਕੇ ਤਿਆਰ ਹੋ ਗਈ ਹੈਗੀ। ਆਪਾਂ ਥੋੜ੍ਹਾ ਜਿਹਾ ਦਬਾ ਕੇ ਦੇਖ ਲਾਂਗੇ। ਤੁਸੀਂ ਦੇਖ ਸਕਦੇ ਹੋ ਆਸਾਨੀ ਨਾਲ ਕੱਟਿਆ ਜਾ ਰਿਹਾ ਕੇਲੇ ਦਾ ਪੀਸ ਅਤੇ ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ ਹੈਗੀ। ਤੁਸੀਂ ਰੋਟੀ ਨਾਲ, ਪਰੌਂਠੇ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਅਤੇ ਇਹਦੇ ਵਿੱਚ ਤੁਸੀਂ ਮਤਲਬ ਜੇ ਹਰਾ ਧਨੀਆ ਹੈਗਾ ਤਾਂ ਹਰਾ ਧਨੀਆ ਵੀ ਪਾ ਸਕਦੇ ਹੋ। ਮੇਰੇ ਕੋਲ ਹਰਾ ਧਨੀਆ ਨਹੀਂ ਹੈਗਾ ਸੀ ਤਾਂ ਮੈਂ ਇਹਦੇ ਵਿੱਚ ਕਸੂਰੀ ਮੇਥੀ ਹੈਗੀ ਐਡ ਕਰਤੀ ਹੈ, ਜਿਹਦੀ ਕਿ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆਉਂਦੀ ਹੈਗੀ। ਜ਼ਰੂਰ ਐਡ ਕਰਨਾ ਹੋਵੇ ਤਾਂ। ਅਤੇ ਇਹ ਜਿਹੜੀ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਹੈਗੀ ਅਤੇ ਤੁਸੀਂ ਬਣਾ ਕੇ ਇਸ ਤਰੀਕੇ ਨਾਲ ਜ਼ਰੂਰ ਦੇਖਣਾ, ਬਹੁਤ ਹੀ ਚਟਪਟੀ ਅਤੇ ਮਸਾਲੇਦਾਰ ਜਿਹੜੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਆਪਾਂ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।